ਆਹ ਦੇਖੋ ਮਿੱਤਰੋ, ਹਨਾ, ਬਿਲਕੁਲ ਤੁਸੀਂ ਇਹ ਲਾ ਲਓ ਵੀ ਆਪਣੀ ਜਾਨ ਆ ਜਿਹੜੀ ਨਾ ਖਤਰੇ ਦੇ ਵਿੱਚ ਪਾ ਕੇ ਭਰਾ ਨਹਿਰ ਦੀ ਸਫਾਈ ਕਰ ਰਿਹਾ। ਤੁਹਾਨੂੰ 30-35 ਸਾਲ ਹੋ ਗਏ।
ਹਾਂਜੀ, ਹਾਂਜੀ।
ਇਹ ਨਹਿਰ ਕਦੇ ਰੁਕੀ ਵੀ ਆ ਕਿ ਇਸ ਤਰ੍ਹਾਂ ਚੱਲਦੀ ਆ?
ਨਹੀਂ ਜੀ, ਇਹ ਨਹੀਂ ਰੁਕਦੀ। ਡਬੋਲੀਏ ਲਿਆਂਦੇ ਆ, ਡਬੋਲੀਏ ਜਿਹੜੇ ਨਹਿਰ ਦੇ ਵਿੱਚ ਮਤਲਬ ਉਹ ਚੀਜ਼ ਨੂੰ ਲੱਭਦੇ ਆ।
ਅੱਛਾ।
ਠੀਕ ਨਾ ਜੀ, ਉਹਨਾਂ ਨੂੰ ਲਿਆ ਕੇ, ਹਾਂਜੀ, ਫੇਰ ਮਤਲਬ ਉਹ ਚੀਜ਼ ਦਾ ਪਤਾ ਲੱਗਦਾ ਵੀ ਇਹ ਚੀਜ਼ ਅੱਗੇ ਆ ਜਾਂ ਇੱਥੇ ਹੀ ਆ ਬੈਠੀ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੇ ਬੜੀਆਂ ਜਿਵੇਂ ਕਹਿ ਦਈਏ ਨਾ ਘੈਂਟ ਘੈਂਟ ਲੋਕੇਸ਼ਨਾਂ ਹੁੰਦੀਆਂ ਨੇ ਹਨਾ, ਜਿਹੜੀਆਂ ਦਿਲ ਨੂੰ ਮੋਹ ਲੈਂਦੀਆਂ ਨੇ। ਅਕਸਰ ਹੀ ਜਦੋਂ ਆਪਣੇ ਲੋਕ ਜਾਂਦੇ ਆ, ਹਰੇਕ ਦੇ ਦਿਲ ਦੇ ਵਿੱਚ ਚਾਅ ਹੁੰਦਾ ਵੀ ਅਸੀਂ ਭਾਖੜਾ ਤੇ ਖੜ੍ਹ ਕੇ ਫੋਟੋ ਕਰਵਾਈਏ ਹਨਾ, ਕਿਉਂਕਿ ਬੜੀਆਂ ਸੋਹਣੀਆਂ ਲੱਗਦੀਆਂ ਨੇ। ਬਹੁਤ ਨਾ ਸਾਡੇ ਸੱਜਣਾ ਮਿੱਤਰਾਂ ਦੇ ਦਿਲ ਦੇ ਵਿੱਚ ਇਹ ਖਿਆਲ ਹੁੰਦਾ ਵੀ ਯਾਰ ਨਹਿਰਾਂ ਤਾਂ ਆਪਣੇ ਵੀ ਬਹੁਤ ਵਗਦੀਆਂ ਨੇ ਵੀ, ਪਰ ਭਾਖੜਾ ਦਾ ਪਾਣੀ ਨਾ ਸਾਫ਼ ਕਿਉਂ ਹੁੰਦਾ? ਇੱਥੇ ਸਵਾਲ ਉੱਠ ਖੜਦਾ, ਭਾਖੜਾ ਦਾ ਪਾਣੀ ਸਾਫ਼ ਕਿਉਂ ਹੁੰਦਾ ਨਾ? ਤੁਹਾਨੂੰ ਅੱਜ ਉਸ ਵਿਸ਼ੇ ਤੇ ਗੱਲ ਕਰਦੇ ਆਂ, ਕਿਉਂਕਿ ਨਾ ਆਪਣੀ ਜਾਨ ਤੇ ਖੇਡ ਕੇ ਜਿਵੇਂ ਕਹਿ ਦਈਏ ਵੀ ਨਹਿਰਾਂ ਦੀ ਸਫਾਈ ਜਿਹੜੇ ਸੱਜਣ ਕਰਦੇ ਨੇ। ਇੱਕ ਵਾਰੀ ਧਰਮੇ ਕੈਮਰਾ ਮਾਰ ਦੀਂ, ਆਹ ਦੇਖੋ ਮਿੱਤਰੋ, ਹਨਾ, ਬਿਲਕੁਲ ਤੁਸੀਂ ਇਹ ਲਾ ਲਓ ਵੀ ਆਪਣੀ ਜਾਨ ਆ ਜਿਹੜੀ ਨਾ ਖਤਰੇ ਦੇ ਵਿੱਚ ਪਾ ਕੇ ਭਰਾ ਨਹਿਰ ਦੀ ਸਫਾਈ ਕਰ ਰਿਹਾ। ਇਸੇ ਕਰਕੇ ਭਾਖੜਾ ਨਹਿਰਾਂ ਦੀ ਸਫਾਈ ਹੋ ਰਹੀ ਹੈ ਤੇ ਸਾਡੇ ਨਾਲ ਸਾਡਾ ਭਰਾ ਸਾਮ ਲਾਲ ਸਿੱਧੂ ਜੀ ਨੇ ਤੇ ਇਹਨਾਂ ਤੋਂ ਆਪਾਂ ਫੁੱਲ ਜਾਣਕਾਰੀ ਲੈਂਦੇ ਆ ਵੀ ਇਹ ਕਿਉਂ ਸਫਾਈ ਕਰਦੇ ਨੇ ਹਨਾ, ਇਹ ਇਹਨਾਂ ਦੀ ਡਿਪਾਰਟਮੈਂਟ ਵੱਲੋਂ ਨੌਕਰੀ ਹੈ ਜਾਂ ਫਿਰ ਇਹਨਾਂ ਦੇ ਦਿਲ ਦੇ ਵਿੱਚ ਸ਼ੌਂਕ ਹੈ ਜਾਂ ਪਾਣੀ ਪ੍ਰਤੀ ਜਿਵੇਂ ਕਹਿ ਦਈਏ ਫਿਕਰ ਹੈ ਵੀ ਪੰਜਾਬ ਦੇ ਪਾਣੀ ਜਿਵੇਂ ਗੰਦੇ ਹੋਣ ਜਾ ਰਹੇ ਆ। ਸੋ ਫੁੱਲ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ ਬਾਈ ਸਾਮ ਲਾਲ ਸਿੱਧੂ ਦਾ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ ਸਾਮ ਲਾਲ ਜੀ?
ਠੀਕ ਹੈ ਸਰ।
ਠੀਕ ਹੋ ਜੀ?
ਬਿਲਕੁਲ।
ਤੇ ਸਾਨੂੰ ਨਾ ਸੱਜਣੋ ਤੁਹਾਨੂੰ ਦੱਸਦੇ ਆਂ ਵੀ ਅਚਾਨਕ ਅਸੀਂ ਇੱਧਰ ਨੂੰ ਘੁੰਮਣ ਆ ਗਏ ਤੇ ਇੱਧਰ ਨਾ ਜਦੋਂ ਦੇਖਿਆ ਵੀ ਯਾਰ ਬਾਈ ਹੋਰੀਂ ਨਹਿਰ ਦੇ ਵਿੱਚ ਉਤਰ ਕੇ ਕਿਵੇਂ ਸਫਾਈ ਕਰਦੇ ਆ, ਅਸੀਂ ਕਿਹਾ ਵੀ ਕਿਉਂ ਨਾ ਗੱਲਬਾਤ ਕੀਤੀ ਜਾਵੇ। ਤੇ ਬਾਈ ਦੱਸਿਓ ਇਹਦੇ ਬਾਰੇ ਵੀ ਮਤਲਬ ਜਿਹੜੀ ਤੁਸੀਂ ਸਫਾਈ ਕਰ ਰਹੇ ਹੋ, ਤਿੰਨ ਜਾਣੇ ਲੱਗੇ ਹੋਏ ਹੋ ਨਾ?
ਹਾਂਜੀ, ਹਾਂਜੀ।
ਵੀ ਤੁਹਾਡੇ ਦਿਲ ਦੇ ਵਿੱਚ ਸ਼ੌਂਕ ਹੈ ਜਾਂ ਫਿਰ ਤੁਹਾਡੀ ਡਿਊਟੀ ਹੈ ਇਹ?
ਨਹੀਂ ਸਰ, ਇਸ ਤਰ੍ਹਾਂ ਜੀ ਵੀ ਮੈਂ ਪ੍ਰਧਾਨ ਹਾਂ BBMB, ਸ਼ਾਮ ਲਾਲ ਸਿੱਧੂ।
ਅੱਛਾ, ਪ੍ਰਧਾਨ BBM।
BBMB ਕਰਮਚਾਰੀ ਭਲਾਈ ਸੰਗਠਨ ਦਾ ਪ੍ਰਧਾਨ ਹਾਂ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਸਫਾਈ ਅਸੀਂ ਇਸ ਕਰਕੇ ਕਰਦੇ ਜੀ, ਅਸੀਂ ਹੈਗੇ ਮੁਲਾਜ਼ਮ।
ਠੀਕ ਹੈ ਜੀ, ਮੁਲਾਜ਼ਮ।
BBMB ਦੇ।
ਠੀਕ ਹੈ ਸਰ।
ਠੀਕ ਹੈ, ਸਾਨੂੰ 30 ਸਾਲ ਹੋ ਗਏ ਤਕਰੀਬਨ ਸਰਵਿਸ ਕਰਦਿਆਂ ਨੂੰ।
ਠੀਕ ਹੈ ਜੀ।
ਠੀਕ ਹੈ ਜੀ, ਇਹ ਇਸ ਕਰਕੇ ਸਾਫ਼ ਰਹਿੰਦੀ ਆ, ਕਿਉਂਕਿ ਇਹ ਜਿਹੜਾ ਸਲੈਬਾਂ ਦਾ ਘਾਹ ਅਸੀਂ ਕੱਢਦੇ ਨਾ ਜੀ, ਤੇ ਇਸ ਕਰਕੇ ਸਾਡੀ ਜਿਹੜੀ ਨਹਿਰ ਦੀ ਸਫਾਈ ਰਹਿੰਦੀ ਆ।
ਹਾਂਜੀ, ਹਾਂਜੀ। ਸਫਾਈ ਰਹਿੰਦੀ ਹੈ, ਸਹੀ ਗੱਲ ਹੈ।
ਹਾਂਜੀ ਸਰ, ਹਾਂਜੀ।
ਤੇ ਜਿਵੇਂ ਕਹਿ ਦਈਏ ਨਹੀਂ ਵੀ ਜਿਲਬ ਚੜ੍ਹ ਜੇ, ਜਿਵੇਂ ਰੋਜ਼ਾਨਾ ਪਾਣੀ ਹਨਾ 24, 12 ਮਹੀਨੇ 30 ਦਿਨ ਹੀ ਚੱਲਦਾ ਇਹਦੇ ਵਿੱਚ।
ਹਾਂਜੀ, ਹਾਂਜੀ, ਹਾਂਜੀ।
ਤੇ ਵੀ ਉਹਦੇ ਨਾਲ ਨਾ ਇਹ ਇੱਕ ਜਿਵੇਂ ਕਹਿ ਦਈਏ ਵੀ ਰੂਪ ਧਾਰਨ ਕਰ ਸਕਦੀ ਹੈ, ਜਿਵੇਂ ਹਨਾ ਕੱਚੀ ਨਹਿਰ ਹੁੰਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਉਸ ਤਰ੍ਹਾਂ ਦਾ। ਵੀ ਇਸੇ ਕਰਕੇ ਸੋਹਣੀ ਲੱਗਦੀ ਹੈ।
ਹਾਂ, ਇਸ ਕਰਕੇ ਵਧੀਆ ਲੱਗਦੀ ਜੀ।
ਹਾਂ। ਹਾਂਜੀ। ਤੇ ਬਾਈ ਮੈਨੂੰ ਇਹ ਦੱਸਿਓ, ਤੁਹਾਡੇ ਮਤਲਬ ਜਿਹੜੀ ਮੇਨ ਡਿਊਟੀ ਹੁੰਦੀ ਹੈ, ਤੁਹਾਡਾ ਆਫਿਸ ਨੰਗਲ ਡੈਮ?
ਨੰਗਲ ਡੈਮ।
ਨੰਗਲ ਡੈਮ। ਤੇ ਇੱਥੋਂ ਨੰਗਲ ਡੈਮ ਕਿੰਨੀ ਦੂਰ ਪੈ ਜਾਂਦਾ ਜਿੱਥੇ ਆਪਾਂ ਖੜ੍ਹੇ ਹਾਂ?
ਨੰਗਲ ਡੈਮ ਡਿਵੀਜ਼ਨ ਤਕਰੀਬਨ ਸਾਡੇ ਪੈ ਜਾਂਦਾ 30 ਕੁ ਕਿਲੋਮੀਟਰ।
ਅੱਛਾ, ਇੱਥੋਂ 30 ਕਿਲੋਮੀਟਰ ਦੂਰ ਹੈ।
30 ਕਿਲੋਮੀਟਰ।
ਵੀ ਫਿਰ ਇਹ ਮਤਲਬ ਤੁਹਾਡਾ ਕਿੰਨਾ ਏਰੀਆ, ਤੁਸੀਂ ਕਿੱਥੇ ਤੱਕ ਸਫਾਈ ਕਰਦੇ ਹੋ?
ਅਸੀਂ ਰੋਪੜ ਤੱਕ ਜਾਈਦਾ ਜੀ।
ਅੱਛਾ, ਰੋਪੜ ਤੱਕ ਜਾਂਦੇ ਹੋ?
ਹਾਂਜੀ, ਹਾਂਜੀ। ਸਾਨੂੰ ਤਕਰੀਬਨ ਰੀਚਾਂ ਵੰਡ ਕੇ ਦਿੱਤੀਆਂ ਪਈਆਂ।
ਅੱਛਾ।
ਠੀਕ ਹੈ। ਹਾਂਜੀ। ਜਿੱਦਾਂ ਪੰਜ ਪੰਜ ਛੇ ਛੇ ਰੀਚਾਂ ਸਾਡੇ ਤਿੰਨ ਤਿੰਨ ਚਾਰ ਚਾਰ ਬੰਦਿਆਂ ਕੋਲ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਅੱਗੇ ਵੀ ਸਾਡੇ ਬੰਦੇ ਲੱਗੇ ਪਏ ਆ।
ਠੀਕ ਹੈ ਜੀ।
ਅਸੀਂ ਆਪਣੀ ਰੀਚ ਤੱਕ ਕੰਮ ਕਰਨਾ ਹੁੰਦਾ ਜੀ।
ਓਕੇ, ਓਕੇ, ਓਕੇ। ਏਰੀਆ ਮਤਲਬ ਜਿੱਥੇ ਤੱਕ ਤੁਹਾਡਾ ਏਰੀਆ ਦਿੱਤਾ ਹੋਇਆ, ਓਨਾ ਤੁਸੀਂ ਨੇ ਇਹਦੀ ਕੇਅਰ ਕਰਨੀ ਹੈ, ਸਫਾਈ ਕਰਨੀ ਹੈ।
ਬਿਲਕੁਲ ਜੀ, ਬਿਲਕੁਲ।
ਓਕੇ। ਬਾਈ ਮੈਨੂੰ ਇਹ ਦੱਸਿਓ, ਚਲੋ ਤੁਸੀਂ ਤਾਂ ਤੁਹਾਨੂੰ 30-35 ਸਾਲ ਹੋ ਗਏ।
ਹਾਂਜੀ, ਹਾਂਜੀ।
ਇਹ ਨਹਿਰ ਕਦੇ ਰੁਕੀ ਵੀ ਆ ਕਿ ਇਸ ਤਰ੍ਹਾਂ ਹੀ ਚੱਲਦੀ ਆ?
ਨਹੀਂ ਜੀ, ਇਹ ਨਹੀਂ ਰੁਕਦੀ।
ਅੱਛਾ, ਇਹ ਰੁਕਦੀ ਨਹੀਂ?
ਇਹ ਇਸ ਤਰ੍ਹਾਂ ਚੱਲਦੀ ਹੈ ਜੀ।
ਓਕੇ। ਬਈ ਇਹਦੀ ਜੇ ਕਹਿ ਦਈਏ ਵੀ ਡੂੰਘਾਈ ਦੀ ਗੱਲ ਕਰੀਏ, ਕਿੰਨੀ ਕੁ ਹੋਣੀ ਆ?
ਡੂੰਘਾਈ ਸਰ ਇਹਦੀ 50-60 ਫੁੱਟ ਹੈ।
50-60 ਫੁੱਟ ਹੈ?
ਹਾਂਜੀ, ਹਾਂਜੀ।
ਓਕੇ, ਜਾਣੀ ਕਿ ਜਿਵੇਂ ਕਹਿ ਦਈਏ ਵੀ 12 ਕੁ ਫੁੱਟ ਦਾ ਉੱਚਾ ਟਰੱਕ ਹੁੰਦਾ ਹੈ।
ਹਾਂਜੀ, ਹਾਂਜੀ।
ਪੰਜ ਚਾਰ ਟਰੱਕ ਤਾਂ ਇੱਕ ਦੂਜੇ ਦੇ ਉੱਪਰ ਰੱਖ ਦਈਏ ਤਾਂ ਵੀ ਉਹ ਬਾਹਰ ਨਹੀਂ ਆਉਣਗੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ, ਹਾਂਜੀ।
ਤੇ ਬਈ ਇੱਕ ਮੈਨੂੰ ਹੋਰ ਦੱਸਿਓ ਗੱਲ।
ਹਾਂਜੀ ਸਰ, ਹਾਂਜੀ।
ਤੇ ਇਹਦੇ ਵਿੱਚ ਪਾਣੀ ਮਤਲਬ ਵਧਦਾ ਘਟਦਾ ਵੀ ਰਹਿੰਦਾ ਹੈ?
ਹਾਂਜੀ, ਹਾਂਜੀ, ਵਧਦਾ ਘਟਦਾ ਬਿਲਕੁਲ, ਬਿਲਕੁਲ।
ਜਦੋਂ ਨੰਗਲ ਦਾ ਪਾਣੀ ਉੱਚਾ ਹੁੰਦਾ ਹੈ, ਤੇ ਇਹਦੇ ਵਿੱਚ ਵੱਧ ਛੱਡਿਆ ਜਾਂਦਾ?
ਲੈਵਲ ਘੱਟ ਵੱਧ ਹੁੰਦਾ ਰਹਿੰਦਾ ਜੀ।
Okay, okay.
ਹਾਂਜੀ।
ਜਿਵੇਂ ਹੁਣ ਕੋਈ ਐਮਰਜੈਂਸੀ ਪੈ ਜੇ, ਜਿਵੇਂ ਕਹਿ ਦਈਏ ਵੀ ਕੋਈ ਵੀ ਐਸੀ ਘਟਨਾ ਹੋ ਜੇ, ਅਗਲਾ ਕਹੇ ਵੀ ਐਮਰਜੈਂਸੀ ਨੂੰ ਰੋਕਣੀ ਆ, ਤਾਂ ਕੋਈ ਹੱਲ ਹੋ ਸਕਦਾ?
ਨਹੀਂ, ਰੋਕਦਾ ਹੀ ਨਹੀਂ।
ਅਸੀਂ ਰੋਕ ਹੀ ਨਹੀਂ ਸਕਦੇ।
ਇਹਨੂੰ ਨਹੀਂ ਰੋਕ ਸਕਦੇ ਜੀ।
ਓਕੇ।
ਤਕਰੀਬਨ ਉਹਦੇ ਵਾਸਤੇ ਨਾ ਜੀ, ਹਾਂਜੀ, ਡਬੋਲੀਏ ਲਿਆਂਦੇ ਆ।
ਡਬੋਲੀਅਰ?
ਡਬੋਲੀਏ ਲਿਆਂਦੇ ਆ, ਡਬੋਲੀਏ ਜਿਹੜੇ ਨਹਿਰ ਦੇ ਵਿੱਚ ਮਤਲਬ ਉਹ ਚੀਜ਼ ਨੂੰ ਲੱਭਦੇ ਆ।
ਅੱਛਾ।
ਠੀਕ ਨਾ ਜੀ, ਉਹਨਾਂ ਨੂੰ ਲਿਆ ਕੇ, ਹਾਂਜੀ, ਫੇਰ ਮਤਲਬ ਉਹ ਚੀਜ਼ ਦਾ ਪਤਾ ਲੱਗਦਾ ਵੀ ਇਹ ਚੀਜ਼ ਅੱਗੇ ਆ ਜਾਂ ਇੱਥੇ ਹੀ ਆ ਬੈਠੀ।
ਓਕੇ, ਓਕੇ, ਮਤਲਬ ਇਹਦਾ ਰੁਕਣ ਦਾ ਕੋਈ ਸਵਾਲ ਨਹੀਂ।
ਰੁਕਣ ਦਾ ਕੋਈ ਸਵਾਲ
ਉਹ ਹੱਲ ਕਰਨਾ ਪਊਗਾ, ਜਿਵੇਂ ਗੋਤਾਖੋਰ ਕਹਿ ਦਈਏ ਆਪਾਂ।
ਗੋਤਾਖੋਰ, ਹਾਂਜੀ।
ਗੋਤਾਖੋਰ ਕਹਿ ਦਈਏ, ਤੁਸੀਂ ਉਹ ਗੱਲ ਕਰ ਰਹੇ ਹੋ।
ਹਾਂਜੀ, ਹਾਂਜੀ।
ਠੀਕ ਹੈ। ਤੇ ਬਾਈ ਮੈਨੂੰ ਇਹ ਦੱਸਿਓ ਹੁਣ, ਜਿਹੜਾ ਇਹ ਮੁਲਾਜ਼ਮ ਰੱਸਾ ਬੰਨ੍ਹ ਕੇ ਵਿੱਚ ਸਫਾਈ ਕਰ ਰਿਹਾ ਹੈ, ਇਹਨਾਂ ਦੀ ਪੇਮੈਂਟ ਕਿੰਨੀ ਕੁ ਹੋਣੀ ਹੈ ਕਿ ਨਾ ਪੁੱਛਾਂ?
ਹਾਂਜੀ, ਹਾਂਜੀ। ਪੇਮੈਂਟ ਤਾਂ ਸਰ ਕੋਈ ਗੱਲ ਨਹੀਂ, ਕੋਈ ਪੁੱਛ ਸਕਦੇ ਆ ਤੁਸੀਂ।
ਅੱਛਾ।
ਤੁਹਾਡਾ ਰਾਈਟ ਬਣਦਾ।
ਠੀਕ ਹੈ ਜੀ।
ਕਿਉਂਕਿ ਅਸੀਂ ਜਿਹੜੇ ਕੋਰਟ ਕੇਸ ਵਾਲੇ ਆ, ਹਾਂਜੀ, ਸਾਡਾ ਕੋਰਟ ਕੇਸ ਚੱਲਦਾ, ਪੇਮੈਂਟ ਸਾਡੀ 9, 9,500 ਆ ਸਾਰੀ।
ਟੋਟਲੀ?
ਟੋਟਲੀ।
ਓਏ ਹੋਏ ਹੋਏ, 9, 9,500 ਲੈਣ ਵਾਲੇ ਸੱਜਣੋ, ਤੁਸੀਂ ਇਹ ਦੇਖੋ, ਹਾਂਜੀ, ਵੀ ਜ਼ਿੰਦਗੀ 'ਚ ਰਿਸਕ ਕਿੱਡਾ ਲੈ ਰਹੇ ਆ।
ਬਿਲਕੁਲ ਜੀ, ਬਿਲਕੁਲ।
ਅਚਾਨਕ ਚਲੋ ਰੱਬ ਨਾ ਕਰੇ, ਵੈਸੇ ਚਲੋ ਇਹ ਚਿਰਾਂ ਤੋਂ ਇਹਨਾਂ ਦਾ ਐਕਸਪੀਰੀਅੰਸ ਹੈ, ਹਾਂਜੀ, ਵੀ ਇਹ ਉਸ ਤਰ੍ਹਾਂ ਦੇ ਹੀਲੇ ਵਸੀਲੇ ਕਰਦੇ ਆ, ਹੈਨਾ?
ਬਿਲਕੁਲ ਜੀ, ਬਿਲਕੁਲ।
ਰੱਸਾ ਮਜ਼ਬੂਤ ਬੰਨ੍ਹਿਆ ਹੋਇਆ ਹੈ। ਹਾਂਜੀ, ਪਰ ਜੇ ਆਪਾਂ ਚਲੋ ਮੰਨ ਲੈਂਦੇ ਆ ਵੀ ਰੱਬ ਨਾ ਕਰੇ ਕਦੇ ਰੱਸਾ ਖਿਸਕ ਜਾਂਦਾ ਹੈ, ਹਾਂਜੀ, ਤਾਂ ਬਿਲਕੁਲ ਮੌਤ ਦੇ ਮੂੰਹ ਦੇ ਵਿੱਚ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਹਨਾ ਜੀ?
ਬਿਲਕੁਲ ਖਤਰੇ ਵਾਲਾ ਕੰਮ ਹੈ ਜੀ।
ਹਾਂ, ਖਤਰੇ ਵਾਲਾ ਕੰਮ ਹੈ ਜੀ।
ਬਿਲਕੁਲ ਜੀ।
ਤੇ ਇੱਕ ਮੈਨੂੰ ਹੋਰ ਦੱਸਿਓ ਜੀ ਗੱਲ।
ਹਾਂਜੀ ਸਰ, ਹਾਂਜੀ।
ਵੀ ਚਲੋ ਤੁਹਾਡਾ ਤਾਂ ਹਰ ਪਲ ਜਿਵੇਂ ਕਹਿੰਦੇ ਮੌਤ ਦੇ ਮੂੰਹ ਦੇ ਵਿੱਚ ਤੁਸੀਂ ਹੋ।
ਬਿਲਕੁਲ ਜੀ, ਬਿਲਕੁਲ।
ਕਦੇ ਆਪਣੇ ਕਿਸੇ ਵੀ ਮੁਲਾਜ਼ਮ ਦੇ ਨਾਲ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਹੋ?
ਨਹੀਂ, ਵੈਸੇ ਇਸ ਤਰ੍ਹਾਂ ਦੀ ਕੋਈ ਨਹੀਂ ਅੱਜ ਤੱਕ।
ਕੋਈ ਨਹੀਂ ਵਾਪਰੀ ਅੱਜ ਤੱਕ?
ਬਿਲਕੁਲ ਨਹੀਂ ਜੀ।
ਚਲੋ ਵਾਪਰੇ ਵੀ ਨਾ।
ਬੜੀ ਸੋਚ ਸਮਝ ਕੇ ਕੰਮ ਕਰਦੇ ਆ ਜੀ ਸਾਰੇ।
ਹਾਂਜੀ।
ਹਾਂ।
ਬਾਈ ਕੀ ਸ਼ਿਕਵਾ ਦੱਸਿਓ ਥੋੜ੍ਹਾ ਜਿਹਾ ਤੁਸੀਂ।
ਸ਼ਿਕਵਾ ਸਰ ਸਾਡਾ ਇਸ ਤਰ੍ਹਾਂ ਜੀ।
ਹਾਂਜੀ।
ਵੀ ਤਾਂ ਸਾਨੂੰ 30-30 ਸਾਲ ਹੋ ਗਏ ਇੱਥੇ ਨਹਿਰ ਤੇ ਕੰਮ ਕਰਦੇ।
30-30 ਸਾਲ ਹੋ ਗਏ?
ਹਾਂਜੀ ਸਰ।
ਹਾਂਜੀ।
ਅੱਜ ਤੱਕ ਅਸੀਂ ਕੱਚੇ ਹੀ ਆ ਬਿਲਕੁਲ।
ਅੱਛਾ, ਕੱਚੇ ਹੋ ਤੁਸੀਂ?
ਕੱਚੇ ਜੀ, ਸਰਕਾਰ ਸਾਨੂੰ ਪੱਕੇ ਨਹੀਂ ਕਰ ਰਹੀ ਜੀ।
ਠੀਕ ਹੈ ਜੀ।
ਤੇ ਦੂਸਰਾ ਅੱਜ ਦੇ ਟਾਈਮ ਦੇ ਵਿੱਚ ਦੇਖੋ ਜੀ, 9, 9,500 ਨਾਲ ਕਿਆ ਗੁਜ਼ਾਰਾ ਹੁੰਦਾ ਜੀ?
ਨਹੀਂ ਗੁਜ਼ਾਰਾ ਹੁੰਦਾ, ਯਾਨੀ ਕਿ 300 ਰੁਪਏ ਦਿਹਾੜੀ ਦਾ ਢਲਿਆ।
300, 350 ਰੱਖ ਲਓ ਤੁਸੀਂ।
ਹਾਂਜੀ।
ਇੰਨੀ ਦਿਹਾੜੀ ਆ ਜੀ ਸਾਡੀ। ਤੇ ਇਹਦੇ ਵਿੱਚ ਬੱਚਿਆਂ ਦਾ ਪਰਵਰਿਸ਼ ਸਾਡਾ ਬੜਾ ਔਖਾ ਜੀ।
ਬੜਾ ਔਖਾ ਜੀ।
ਠੀਕ ਹੈ ਜੀ।
ਹੋਰ ਕੋਈ ਸਰਕਾਰ ਵੱਲੋਂ ਤੁਹਾਨੂੰ ਫੈਸਿਲਿਟੀ ਮਿਲ ਤਾਂ ਨਹੀਂ ਰਹੀ?
ਪੰਜਾਬ ਸਰਕਾਰ ਵੱਲੋਂ ਕੋਈ ਨਹੀਂ ਸਾਨੂੰ, ਨਾ ਸੈਂਟਰ ਵੱਲੋਂ ਮਿਲ ਰਹੀ।
ਅੱਛਾ, ਕੁਝ ਵੀ ਨਹੀਂ ਮਿਲ ਰਿਹਾ?
ਸਿਰਫ ਦਿਹਾੜੀ ਮਿਲਦੀ ਹੈ ਜੀ।
ਕੋਈ ਭੱਤਾ ਨਹੀਂ ਮਿਲ ਰਿਹਾ?
ਕੁਝ ਨਹੀਂ ਮਿਲ ਰਿਹਾ, ਸਿਰਫ ਸਾਨੂੰ ਦਿਹਾੜੀ ਮਿਲਦੀ ਹੈ ਜੀ। ਬਸ 60% ਜਿਹੜਾ ਪੰਜਾਬ ਸਰਕਾਰ ਦਾ ਕੋਟਾ ਜੀ ਇਹਦੇ ਵਿੱਚ। ਲੇਕਿਨ ਪੰਜਾਬ ਸਰਕਾਰ ਵੀ ਕੋਟਾ ਜਿਹੜਾ ਲੈ ਨਹੀਂ ਰਹੀ।
ਲੈ ਨਹੀਂ ਰਹੀ।
ਤੇ ਉਹਦੇ ਵਿੱਚ ਵੀ ਸਾਨੂੰ ਰੈਗੂਲਰ ਨਹੀਂ ਕਰ ਰਹੀ ਹੈ।
ਅੱਛਾ ਜੀ।
ਹਾਂਜੀ, ਹਾਂਜੀ।
ਕੋਈ ਮਤਲਬ ਤੁਹਾਨੂੰ ਇਹ ਕੋਈ ਕਹਿੰਦੇ ਨੇ, ਬਿਆਨ ਕੋਈ ਦਿੰਦੇ ਨੇ ਤੁਹਾਡੇ ਹੱਕ ਦੇ ਵਿੱਚ ਵੀ ਅਸੀਂ ਤੁਹਾਨੂੰ ਕਰਾਂਗੇ?
ਕੋਈ ਨਹੀਂ ਬਿਆਨ, ਬਿਲਕੁਲ ਸੁੱਤੀ ਪਈ ਹੈ ਜੀ ਸਰਕਾਰ।
ਅੱਛਾ ਜੀ।
ਸਾਨੂੰ ਬੜੀ ਆਸ ਸੀ ਆਮ ਆਦਮੀ ਪਾਰਟੀ ਕੋਲੋਂ, ਬਿਲਕੁਲ, ਕਿ ਸਾਡੇ ਭਗਵੰਤ ਮਾਨ ਸਾਹਿਬ ਸਾਡੀ ਫਰਿਆਦ ਸੁਣਨਗੇ ਜੀ। ਲੇਕਿਨ ਸਾਡੀ ਫਰਿਆਦ ਕੋਈ ਨਹੀਂ ਸੁਣਦਾ।
ਕੋਈ ਨਹੀਂ ਸੁਣ ਰਿਹਾ।
ਬਿਲਕੁਲ ਨਹੀਂ ਸੁਣ ਰਿਹਾ ਜੀ।
ਸਰਕਾਰਾਂ ਨੂੰ ਵੀ ਸਾਡੀ ਬੇਨਤੀ ਹੈ ਜੀ, ਆਹ ਦੇਖਿਓ, ਨਹੀਂ, ਜੇ 300 ਰੁਪਏ ਲੈਣਾ ਹੋਵੇ ਨਾ, ਕਿਸੇ ਢਾਬੇ ਦੇ ਮੂਹਰੇ ਪਾਣੀ ਛਿੜਕ ਕੇ ਵੀ 300 ਰੁਪਏ ਲਿਆ ਜਾ ਸਕਦਾ ਹੈ।
ਬਿਲਕੁਲ ਜੀ,
ਪਰ ਮੌਤ ਦੇ ਮੂੰਹ ਦੇ ਵਿੱਚ ਰਹਿ ਕੇ ਵੀ ਯਾਰ ਤੁਹਾਡੇ ਤੇ ਆਸਾਂ ਰੱਖੀ ਬੈਠੇ ਨੇ। ਜ਼ਰੂਰ ਸਾਡੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਜਿਹੜੇ ਮੁਲਾਜ਼ਮ ਨੇ ਨਾ ਕੱਚੇ ਨੇ, ਇਹਨਾਂ ਨੂੰ ਲੱਕੜ ਦੇ ਮੁੰਡੇ ਨਾ ਦਿਓ, ਇਹਨਾਂ ਦੀ ਫਰਿਆਦ ਸੁਣੋ। 30-30 ਸਾਲ ਹੋ ਗਏ ਇਹਨਾਂ ਨੂੰ ਸਿਰਫ 300-300 ਰੁਪਏ ਦਿਹਾੜੀ ਕਰਦਿਆਂ ਨੂੰ। ਜ਼ਰੂਰ ਪਹਿਲ ਦੇ ਆਧਾਰ ਤੇ ਨਾ ਮਤਲਬ ਇਹਨਾਂ ਦਾ ਹੱਕ ਜਿਹੜਾ ਤੁਸੀਂ ਦਿਓ। ਤੇ ਹੋਰ ਕੋਈ ਮਤਲਬ ਸਾਡੀ ਜਾਣਕਾਰੀ 'ਚ ਕੋਈ ਚੀਜ਼ ਰਹਿੰਦੀ ਹੋਵੇ, ਤੁਸੀਂ ਦੱਸਣ ਕਿੰਨੇ ਹੋ, ਰਹਿੰਦੀ ਹੋਵੇ ਵੀ ਆਹ ਦੱਸਣੀ ਬਣਦੀ ਆ?
ਤਕਰੀਬਨ ਤੁਸੀਂ ਜੋ ਪੁੱਛੋਗੇ ਜੀ, ਅਸੀਂ ਦੱਸਾਂਗੇ।
ਅੱਛਾ ਜੀ।
ਬਾਕੀ ਤਾਂ ਸਭ ਠੀਕ ਹੀ ਹੈ।
ਠੀਕ ਹੈ ਜੀ।
ਤਕਰੀਬਨ, ਹਾਂਜੀ।
ਤੇ ਇਹ ਮਤਲਬ ਇਹ ਦੋ ਨਹਿਰਾਂ ਨੇ, ਇੱਕ ਜੀ ਇੱਕ ਪਿਛਲੇ ਅਗਲੇ ਪਾਸੇ ਆ?
ਉਹ ਅਨੰਦਪੁਰ ਹਾਈਡਲ ਪ੍ਰੋਜੈਕਟ ਹੈ ਜੀ।
ਓਕੇ।
ਹਾਂਜੀ।
ਤੇ ਇਹ ਅੱਗੇ ਕਿੱਥੇ ਤੱਕ ਜਾ ਰਹਿੰਦੀਆਂ ਨੇ ਜੀ?
ਇਹ BBMB ਦੀ ਨਹਿਰ ਜਿਹੜੀ ਰਾਜਸਥਾਨ ਤੱਕ ਜਾਂਦੀ ਹੈ ਜੀ।
ਅਸੀਂ ਰਾਜਸਥਾਨ ਤੱਕ ਚਲੀ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਲਓ ਮਿੱਤਰੋ, ਜਰੂਰ ਸ਼ੇਅਰ ਕਰਿਓ ਹਨਾ, ਸ਼ੇਅਰ ਕਰਕੇ ਨਾ ਇਹ ਜਿਹੜੇ ਮੁਲਾਜ਼ਮ ਨੇ ਯਾਰ, ਇਹਨਾਂ ਨੂੰ ਹੌਸਲਾ ਜ਼ਰੂਰ ਦੇ ਦਿਓ, ਕਿਉਂਕਿ ਆਪਾਂ ਕਹਿ ਦਿੰਦੇ ਆ ਵੀ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਵੀ ਰਿਸਕ ਹੈ। ਯਾਰ ਮੇਰੇ ਹਿਸਾਬ ਨਾਲ ਦੁਨੀਆ ਦਾ ਜੇ ਸਭ ਤੋਂ ਵੱਡਾ ਰਿਸਕ ਹੈ ਤਾਂ ਆਹ ਭਰਾਵਾਂ ਦੇ ਹੱਥ ਦੇ ਵਿੱਚ ਹੈ ਹਨਾ। ਇਹ ਦੇਖ ਲਓ ਵੀ ਇੰਨਾ ਤੇਜ਼ ਪਾਣੀ ਦੇ ਬਿਲਕੁਲ ਕੰਢਿਆਂ ਦੇ ਉੱਪਰ ਹਨਾ ਵੀ ਜਿਹੜੀ ਨਹਿਰ ਦੀ ਸਫਾਈ ਕਰਦੇ ਆ। ਸੋ ਮੈਂ ਤਾਂ ਇਹੀ ਕਹੂੰਗਾ ਵੀ ਸ਼ੇਅਰ ਕਰੋ ਭਰਾ ਬਣ ਕੇ, ਵੱਧ ਤੋਂ ਵੱਧ ਕਮੈਂਟ ਕਰਕੇ ਬਾਈਆਂ ਨੂੰ ਇਹਨਾਂ ਦੀ ਲੰਮੀ ਉਮਰ ਦੀ ਕਾਮਨਾ ਜ਼ਰੂਰ ਕਰ ਦਿਓ ਹਨਾ, ਵੀ ਮਾਲਕ ਇਹਨਾਂ ਤੇ ਹਮੇਸ਼ਾ ਜਿਵੇਂ ਕਹਿੰਦੇ ਠੰਡੀ ਨਜ਼ਰ ਰੱਖੇ ਤੇ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਕਰੋ ਭਰਾ ਬਣ ਕੇ ਸ਼ੇਅਰ ਜੀ, ਧੰਨਵਾਦ ਸਾਰਿਆਂ ਦਾ।